ਉਹਨ ਘਰੇ ਇਹਦੇ ਕੁੱਟਣਾ ਹੀ ਕੁੱਟਿਆ ਵੀ ਉਹਦੇ ਮਾਰੀ ਵੀ ਸਿਰਚ ਤਾਂ ਅਸੀਂ ਛੜਾਇਆ ਉਹਨੂੰ ਫਿਰ ਉਹਦੇ ਤਾਂ ਬਚਾ ਲਿਆ ਅਸੀਂ ਦੋ ਤਿੰਨ ਫਿਰ ਰਿਪੋਰਟ ਕਰਕੇ ਅਸੀਂ ਦੂਜੇ ਦਿਨ ਰਿਪੋਰਟ ਕਰੀ ਪਹਿਲੇ ਕਿੰਨੇ ਜਾਣਿਆਂ ਨੇ ਹਮਲਾ ਕੀਤਾ ਕਰ 100 150 ਬੰਦਾ ਸੀ ਅਸੀਂ ਜਵਾਬ ਇੱਥੋਂ ਦੀ ਕੁਝ ਚੜਿਆ ਹਾਂ ਇੱਕੋ ਵਾਰ ਘਰ ਨੂੰ 100 ਡੇ ਹਾਂ ਇਕੱਠੇ ਬੰਦੇ ਆ ਗਲੀ ਜਾਈ ਨਹੀਂ ਪਤਾ ਲੱਗਦੇ ਕਿਧਰੋਂ ਕਿੱਥੋਂ ਆਈ ਜਾਂਦੇ ਆ ਸਕਾਤਸ ਕਰਾਣੇ ਅੱਠ ਘਰਾਂ ਨੂੰ ਅੱਗ ਲਾਤੀ ਸੱਤ ਅੱਠ ਜਾਣੇ ਤਾਂ ਜ਼ਖਮੀ ਹੋ ਗਿਆ ਕਿਸੇ ਨੂੰ ਵੱਢ ਗਿਆ ਕਿਸੇ ਦੀ ਬਾਹ ਤੋੜ ਕੇ ਜਿਨ੍ਹਾਂ ਨੇ ਜਾਨਾਂ ਬਚਾਈਆਂ ਉਹ ਕਹਿੰਦੇ ਉਹ ਸੁੱਕੀ ਜਿ ਨਹਿਮ ਦੇ ਉੱਤੇ ਉਹ ਕਹਿੰਦੇ ਅਸੀਂ ਉੱਥੇ ਬੈਠੇ ਰਹੇ ਰਾਤ ਦੇ 2-3 ਵਜੇ ਤੱਕ ਆਹ ਦੋ ਮੁੰਡੇੜੇ ਹਸਪਤਾਲ ਤੇ ਪਏ ਜਸਪ੍ਰੀਤ ਤੇ ਦਲੀਪ ਸਿੰਘ ਆਹ ਕੋਈ ਇੱਥੋਂ ਚੜ੍ਹ ਕੇ ਭੱਜੇ ਆਉਂਦੇ ਤੇ ਡਲਿਆਣਾ ਸਰ ਭੰਨੇ ਉਹਨਾਂ ਦੇ ਉਹ ਕੋਠੇ ਤੇ ਜਾ ਕੇ ਅੱਛਾ ਉਹ ਵੀ ਭੰਨੇ ਆ ਜਿਨ੍ਹਾਂ ਨੇ ਹਮਲਾ ਕੀਤਾ ਉਨਾਂ ਨੇ ਦੋ ਮੁੰਡੇ ਜਿਹੜੇ ਹਸਪਤਾਲ ਚ ਪਏ ਉਹਨਾਂ ਦੇ ਸਿਰ ਭੰਨੇ ਉਹ ਪਤਾ ਲੱਗ ਗਿਆ ਵੀ ਦੋ ਬੰਦੇ ਆ ਚੜ ਗਏ ਉਹਨਾਂ ਦੇ ਇੱਥੇ ਤੁਸੀਂ ਦੇਖ ਸਕਦੇ ਹੋ ਆ ਘਰ ਕੋਈ ਉਜੜਿਆ ਹੋਇਆ ਨਹੀਂ ਸੀਗਾ ਆ ਘਰ ਦੇ ਹਾਲਾਤ ਬਹੁਤ ਵਧੀਆ ਸੀ ਇੱਥੇ ਜਿਹੜੇ ਬੈੱਡ ਸੀ ਨਾ ਬੈੱਡ ਆ ਮਚਾ ਦਿੱਤੇ ਗਏ ਉਹਨੇ ਇਹ ਤੜਕੇ 5 ਵਜੇ ਅੱਗ ਲਗਵਾਈ ਆ ਵੀ ਆ ਜਾਣਗੇ ਤੇ ਉਹਨਾਂ ਨੂੰ ਵਿੱਚ ਅੱਗ ਲਾਵਾਂਗੇ ਅੱਛਾ ਇਸ ਘਰ ਨੂੰ 5 ਵਜੇ ਅੱਗ ਲਾਈ ਹੋਈ ਆ ਆਪਣਾ ਸਮਾਨ ਰੱਖਦਾ ਬੰਦਾ ਆਪਣੀ ਪੇਟੀ ਵਿੱਚ ਰੱਖਦਾ ਕਿਵੇਂ ਬੰਦਾ ਘਰ ਬਣਾਉਂਦਾ ਯਾਰ ਇਹ ਦੇਖੋ ਹਾਲਾਤ ਕੀ ਕਰਤੀਆਂ ਇਹ ਤਸਵੀਰਾਂ ਦੇਖੋ ਕਿ ਇਹ ਦਾਜ ਲਈ ਸਮਾਨ ਜੋੜਿਆ ਸੀ ਪਰਿਵਾਰ ਨੇ ਜਿਨ੍ਹਾਂ ਨੂੰ ਨਸ਼ਾ ਤਸਕਰਾਂ ਨੇ ਅੱਗ ਦੀ ਲਪੇਟ ਵਿੱਚ ਲਿਆਤਾ ਗੱਡੀ ਜਦ ਚੜਾਉਣ ਲੱਗਾ ਸਰਪੰਚ ਨੇ ਇੱਕ ਵਾਰ ਫੇਰ ਵੀ ਨਹੀਂ ਕਿਹਾ ਵੀ ਤੂੰ ਗੱਡੀ ਚੜਾ ਕਿਉਂ ਚੜਾਉਣਾ ਕੁੜੀ ਤੇ ਮੈਨੂੰ ਪੁੱਠਾ ਸਿੱਧਾ ਐਡਾ ਗੰਦੇ ਤੋਂ ਗੰਦੇ ਲਫ਼ਜ਼ ਬੋਲੇ ਸਰਪੰਚ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਤੂੰ ਇਹਦੀ ਜਿੱਤ ਬਾਰੇ ਕੀ ਗੱਲਾਂ ਕਰਨਾ ਪਿਆ 7 ਸਾਲ ਹੋ ਗਏ ਪੱਤਰਕਾਰੀ ਕਰਦਿਆਂ ਨੂੰ ਪਰ ਅੱਜ ਜੋ ਹਾਲਾਤ ਦੇਖਿਆ ਪੰਜਾਬ ਦੇ ਐਡੇ ਮਾੜੇ ਹਾਲਾਤ ਕਦੇ ਨਹੀਂ ਦੇਖੇ ਆ ਤੁਸੀਂ ਘਰ ਦੇਖ ਸਕਦੇ ਹੋ ਪਿੱਛੇ ਇੱਕ ਘਰਾਂ ਵਿੱਚ ਕੰਦ ਕੱਢ ਕੇ ਦੋ ਭਰਾਵਾਂ ਰਹਿੰਦੇ ਆ ਤੇ ਦੋਵੇਂ ਘਰਾਂ ਨੂੰ ਅੱਗ ਲਾ ਦਿੱਤੀ ਆ ਨਸ਼ਾ ਤਸਕਰਾਂ ਨੇ ਬਾਈ ਮੌਜੂਦਾ ਸਾਡੇ ਨਾਲ ਘਰ ਦੇ ਮਾਲਕ ਬਾਈ ਕੀ ਮਾਹੌਲ ਕੀ ਸੀ ਕਾਰਨ ਕੀ ਸੀ ਮੇਨ ਕਾਰਨ ਜੀ ਚਿੱਟੇ ਦਾ ਸੀ ਅਸੀਂ ਉਹ ਮੁੰਡੇ ਨੇ ਜਿਹੜੇ ਨੇ ਰੋਕਿਆ ਸੀ ਉਹਨੂੰ ਉਹਨੂੰ ਜਿੱਦ ਕੁੱਟਣ ਆਇਆ ਸੀ ਸਾਰੇ ਨੇ ਛਡਾਇਆਗਾ 8-10 ਘਰ ਸੀ ਜਿੰਨਾਂ ਨੂੰ ਅੱਗ ਲੱਗੀ ਸਾਡੇ ਅਸੀਂ ਉਹਨੂੰ ਛਡਾਉਣ ਗਏ ਜਦੋਂ ਸਾਨੂੰ ਵੀ ਗਾਲਾਂ ਕੱਢੀਆਂ ਅਸੀਂ ਗਾਲਾਂ ਨਹੀਂ ਮੂਹਰ ਦਿੱਤੀ ਉਹਨੂੰ ਕੋਈ ਚਿੱਟਾ ਲਾਂਦਾ ਸੀ ਮੁੰਡਾ ਜਿਹਨੂੰ ਲਾਉਂਦਾ ਵੀ ਇਹ ਤੇ ਵੇਚਦੇ ਵੀ ਆਓ ਸਾਰੇ ਉਹਨੂੰ ਰੋਕਿਆ ਉਹਨੂੰ ਰੋਕਿਆ ਨੇ ਉਹ ਨਾ ਮੈਂ ਤਾਂ ਇਹੀ ਕਰੂੰਗਾ ਨਾ ਤੂੰ ਮੈਨੂੰ ਬਤਨਾਂ ਕਿਵੇਂ ਕਰਿਆ ਉਹਨ ਘਰੇ ਇਹ ਤਾਂ ਕੁੱਟਣਾ ਹੀ ਕੁੱਟਿਆ ਵੀ ਉਹਦੇ ਮਾਰੀ ਵੀ ਸਿਰਚ ਤਾਂ ਹੀ ਛੜਾਇਆ ਉਹਨੂੰ ਫਿਰ ਉਹਦੇ ਦਾ ਬਚਾ ਲਿਆ ਅਸੀਂ ਦੋ ਤਿੰਨ ਫਿਰ ਰਿਪੋਰਟ ਕਰਕੇ ਅਸੀਂ ਦੂਜੇ ਦਿਨ ਰਿਪੋਰਟ ਕਰੀ ਪਹਿਲੇ ਕਿੰਨੇ ਜਾਣਿਆਂ ਨੇ ਹਮਲਾ ਕੀਤਾ ਕਰ 100 150 ਬੰਦਾ ਸੀ ਅਸੀਂ ਜਵਾਬ ਇਥੋਂ ਦੀ ਪਛੜਿਆ ਹਾਂ ਘਰ ਨੂੰ 100 150 ਹਾਂ ਇਕੱਠੇ ਬੰਦੇ ਆ ਗਲੀ ਤਾਂ ਹੀ ਨਹੀਂ ਪਤਾ ਲੱਗਦੇ ਕਿਧਰੋਂ ਕਿੱਥੋਂ ਆਈ ਜਾਂਦੇ ਆ ਆ ਦੋ ਮੰਡੇੜੇ ਹਸਪਤਾਲ 'ਚ ਪਏ ਜਸਪ੍ਰੀਤ ਤੇ ਦਲੀਪ ਸਿੰਘ ਆ ਕੋ ਇਥੋਂ ਚੜ ਕੇ ਭੱਜੇ ਆਉਂਦੇ ਤੇ ਡੜਿਆ ਨਾ ਸਰ ਭੰਨੇ ਉਹਨਾਂ ਦੇ ਉਹ ਕੋਠੇ ਤੇ ਚੱਲ ਅੱਛਾ ਉਹ ਵੀ ਭੰਨੇ ਆ ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਨੇ ਦੋ ਮੁੰਡੇ ਜਿਹੜਾ ਹਸਪਤਾਲ ਚ ਪਏ ਉਹਨਾਂ ਦੇ ਸਰ ਭੰਨੇ ਉਹ ਪਤਾ ਲੱਗ ਗਿਆ ਵੀ ਦੋ ਬੰਦੇ ਆ ਚੜ ਗਏ ਉਹਨਾਂ ਦੇ ਕੋਠੇ ਤੇ ਭੱਜ ਅਸੀਂ ਆਏ ਨੰਗੇ ਸਾਰੇ ਮੇਰਾ ਬਾਪੂ ਉਹ ਨਿੰਮ ਤੇ ਰਿਹਾ 2 ਵਜੇ ਤਾਈਂ ਨਿੰਮ ਦੇ ਉੱਤੇ ਹਾਂ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਦਾਨ ਸਿੰਘ ਵਾਲਾ ਜ਼ਿਲ੍ਹਾ ਬਠਿੰਡਾ ਦੇ ਪਿੰਡ ਦੀਆਂ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣਾ ਦਿੱਤੇ ਆ ਗਰੀਬ ਬੰਦਾ ਵਿਚਾਰਾ ਸਾਰੀ ਸਾਰਾ ਦਿਨ ਦਿਹਾੜੀ ਕਰਦਾ ਆਪਦੇ ਘਰੇ ਦੋ ਵਕਤ ਦੀ ਰੋਟੀ ਲਈ ਤੇ ਆਪਦਾ ਘਰ ਮੱਸਾ ਬਣਾਉਂਦਾ ਬੰਦਾ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਵੇਂ ਦਰਵਾਜ਼ੇ ਭੰਨੇ ਕਿਵੇਂ ਇੱਥੇ ਸਾਰੀ ਆਗੀ ਲਾ ਦਿੱਤੀ ਇੱਥੇ ਖੜਿਆ ਨਹੀਂ ਜਾ ਰਿਹਾ ਭਾਂਡੇ ਸਾਰੇ ਸਾਰਾ ਕੁਝ ਮੱਚਿਆ ਪਿਆ ਇੱਥੇ ਇੱਥੇ ਤੁਸੀਂ ਦੇਖ ਸਕਦੇ ਹੋ ਆ ਘਰ ਕੋਈ ਉਜੜਿਆ ਹੋਇਆ ਨਹੀਂ ਸੀਗਾ ਆ ਘਰ ਦੇ ਹਾਲਾਤ ਬਹੁਤ ਵਧੀਆ ਸੀ ਇੱਥੇ ਜਿਹੜੇ ਬੈੱਡ ਸੀ ਨਾ ਬੈੱਡ ਆ ਮਚਾ ਦਿੱਤੇ ਗਏ ਉੱਤੇ ਪੈਟਰੋਲ ਬੰਪ ਮਾਰ ਮਾਰ ਕੇ ਛੱਤਾ ਤੋੜ ਦਿੱਤੀਆਂ ਗਈਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਮੈਂ ਕੈਮਰਾਮੈਨ ਨੂੰ ਕਹਾਂਗਾ ਉੱਤੇ ਦਿਖਾ ਦਿਓ ਕਿ ਕਿਵੇਂ ਗਾਡਰ ਵਿੰਗੇ ਕਰ ਦਿੱਤੇ ਗਏ ਇੱਥੇ ਬੈੱਡ ਸੀ ਅਲਮਾਰੀ ਸੀ 50 ਹਜ਼ਾਰਾ ਬੰਦੇ ਦਾ ਸਮਾਨ ਹੁੰਦਾ ਆਪਣੇ ਘਰ ਦੇ ਵਿੱਚ ਬੰਦਾ ਮਸਾ ਜੋੜਦਾ ਤੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਕੀਤੇ ਹੋਏ ਆ ਆ ਅੱਗ ਦੇ ਸੇਕ ਨਾਲ ਗਾਡਰ ਆਏ ਆ ਅੱਗ ਦੇ ਸੇਕ ਨਾਲ ਆ ਗਾਡਰ ਥੱਲੇ ਆਏ ਹੋਏ ਆ ਜਿਹੜੇ ਲਿਪ ਗਿਆ ਤੁਸੀਂ ਆ ਹਾਲਾਤ ਦੇਖਿਆ ਆ ਆ ਦੂਜਾ ਘਰ ਆ ਇੱਥੇ ਵੀ ਅੱਗ ਲਾਈ ਗਈ ਆ ਆ ਤੁਸੀਂ ਪੇਟੀ ਦੇਖੋ ਹੱਲੋ ਇਹਦੀ ਬੇਟੀਆਂ ਦੇ ਉੱਤੇ ਬੰਦਾ ਖੜ ਜੇ ਨਾ ਤਾਂ ਨਹੀਂ ਵਿੰਗੀ ਹੁੰਦੀ ਤੇ ਆ ਹਾਲਾਤ ਕੀ ਕਰਤੇ ਐ ਇਹਦੇ ਆਹ ਬੰਬ ਸੀਗੇ ਉਹ ਖਾਲਸਾ ਜੀ ਆਹ ਦੇ ਵਿੱਚ ਬੱਤੀ ਸੀ ਇਹਦੇ ਚ ਪੈਟਰੋਲ ਸੀਗਾ ਆਹ ਦੇਖੋ ਆ ਬੋਤਲ ਇਹਦੇ ਵਿੱਚ ਪੈਟਰੋਲ ਉੱਤੇ ਬੱਤੀ ਸੀ ਨਹੀਂ ਪ੍ਰਸ਼ਾਸਨ ਵੱਲ ਬਿਆਨ ਲੈ ਕੇ ਇਹੋ ਜੇ ਬੰਬ ਮਾਰੇ ਗਏ ਆ ਪਿੰਡ ਦੇ ਵਿੱਚ 8 ਘਰਾਂ ਨੂੰ ਇੱਕ ਰਾਤ ਦੇ ਵਿੱਚ ਅੱਗ ਲਾ ਦਿੱਤੀ ਇਹਨਾਂ ਨੂੰ ਸਾਰੇ ਘਰਾਂ ਨੂੰ ਉਦੋਂ ਹੀ ਲਾਗੇ ਸੀ ਜਦੋਂ ਵੱਡਾ ਟੁੱਕੀ ਹੋਈ ਐ ਉਦੋਂ ਹੀ ਸਾਡੇ ਨਾਲ ਘਰ ਦੀ ਵੱਡਾ ਟੁੱਕੀ ਹੋਈ ਐ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਘਰ ਛੱਡਤਾ ਸੀਗਾ ਮੇਰੇ ਭਰਾ ਦਾ ਮੁੰਡਾ ਨਾਲ ਆ ਇਹਨਾਂ ਦੇ ਨੇ ਠੀਕ ਐ ਉਹਨੇ ਇਹ ਤੜਕੇ 5 ਵਜੇ ਅੱਗ ਲਗਵਾਈ ਐ ਵੀ ਆ ਜਾਣਗੇ ਤੇ ਉਹਨਾਂ ਨੂੰ ਵਿੱਚ ਅੱਗ ਲਾਵਾਂਗੇ ਅੱਛਾ ਇਸ ਘਰ ਨੂੰ 5 ਵਜੇ ਅੱਗ ਲਾਈ ਹੋਈ ਐ ਪਟ્રોલ ਪਾ ਕੇ ਪੰਨਾ ਥੋੜੀ ਪਹਿਲਾਂ ਪੰਨਾ ਥੋੜੀ ਕਰਕੇ ਛੱਡ ਆ ਘਰ ਨੂੰ ਛੱਡ ਕੇ ਸੀ ਅੱਗ ਤੋਂ 5 ਵਜੇ ਅੱਗ ਲਗਾ ਕੇ ਗਏ ਦੂਰੀ ਯਾਰ ਪੂਰੀ ਵਦਗਾ ਜਚਾ ਕੇ ਲਾ ਕੇ ਗਏ ਹਾਂ ਜੀ ਕੀ ਬੇਬੇ ਕੰਨ ਤੇ ਖੜ ਕੇ ਵੇਖੀ ਗਈਆਂ ਮੈਂ ਸਾਰੇ ਸੀ ਦਿਨ ਹੋ ਗਏ ਲੜਾਈ ਹੁੰਦੀ ਇਹਨਾਂ ਨਾਲ ਹੂੰ ਬਹੁਤ ਲੋਕੇ ਫਿਰ ਆ ਮੁੰਡਾ ਇੱਥੇ ਨਿੰਮ ਤੇ ਬੈਠਾ ਰਿਹਾ ਨਿੰਮ ਦੇ ਤੇ ਹਾਂ ਇੱਧਰ ਲੇ ਤੇ ਬਹੁਤ ਮਨਤਾ ਕੀਤੀਆਂ ਮੱਖਾ ਪੁੱਤ ਨਾ ਸਾਡੀ ਵੀ ਥੂੜੀ ਮਾਚੀ ਆਂਦਾ ਸਾਨੂੰ ਆਂਦਾ ਤੁਸੀਂ ਬੇਫਿਕਰ ਹੋ ਕੇ ਸੋਝ ਥੋੜੇ ਨਹੀਂ ਇਨਾਂ ਦੇ ਜਦੋਂ 5 ਵਜੇ ਟਾਰਗੇਟ ਕੀਤੇ ਹੋਏ ਸੀ ਘਰ ਕੀ ਇੱਥੇ ਇੱਥੇ ਆਸੀਂ ਕਰਨਾ ਇੱਕ ਮਿੰਟ ਜੀ ਆ ਐਸ ਤੇ ਆਪਣੇ ਨਾ ਮਤਲਬ ਤਿੰਨ ਮੁੰਡੇ ਚੜੇ ਸੀ ਲੁੱਕ ਕੇ ਆਪਣੇ ਇਹ ਗਲੀ ਦੇ ਉਹ ਜਿੱਥੋਂ ਆਏ ਆ ਉੱਥੋਂ ਦੇ ਜਿਹੜੇ ਹਸਪਤਾਲ ਜਿਨ੍ਹਾਂ ਨੇ ਹਮਲਾ ਕੀਤਾ ਨਹੀਂ ਨਹੀਂ ਆਪਣੇ ਅੱਛਾ ਉਹਨਾਂ ਦੇ ਇੱਥੇ ਮਤਲਬ ਇੱਥੇ ਲੁਕਿਆ ਤੇ ਉਹ ਕੰਧ ਤੇ ਖੜ ਕੇ ਉਹਨਾਂ ਨੇ ਬਨੇਰਾ ਪਾਟ ਕੇ ਤੇ ਹਮਲਾ ਕੀਤਾ ਇਹਨਾਂ ਤੇ ਜੀ ਤੇ ਜਦੋਂ ਮੈਨੂੰ ਪਤਾ ਲੱਗਾ ਇਹ ਬੰਦੇ ਉਹ ਕੰਧ ਤੇ ਚੜ ਗਏ ਕੋਠੇ ਤੇ ਤੇ ਮੈਂ ਉੱਥੋਂ ਰਿਸਕ ਕੇ ਤੇ ਮੈਂ ਨਿੰਮ ਤੇ ਚੜ ਗਈ ਇੱਥੇ ਮੈਂ 2:30 ਵਜੇ ਤੱਕ ਨਿੰਮ ਤੇ ਰਿਆਂ ਜੀ ਬਈ ਕਦੇ ਸੋਚਿਆ ਸੀ ਕਿ ਆਪਦੇ ਘਰ ਵਿੱਚ ਇਹੋ ਜਿਹੇ ਹਾਲਾਤ ਬਣਾਣਗੇ ਨਾ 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 ਅਸੀਂ ਨਹੀਂ ਸੋਚਿਆ ਜੀ ਸੋਚਿਆ ਹੀ ਨਹੀਂ ਤੇ ਇੱਥੇ ਮੈਂ ਕੰਮ ਵਾਲਾ ਲੈ ਕੇ ਪਾਉ ਆਪਦਾ ਝੋਲਾ ਟੰਗ ਕੇ ਰੱਖਿਆ ਡੱਬੇ ਵਾਲਾ ਉਹਦੇ ਵਿੱਚ ਪਰਸ ਸਿਮਰ ਆ ਤੇ ਉਹ ਪਰਸ ਵੀ ਇਹਦੇ ਚ ਲੈ ਕੇ ਕੱਢ ਕੇ ਵਾਹ ਗੁਰੂ ਉਹ ਦਿਖਾਈ ਮਾੜਾ ਜਿੱਥੇ ਲੱਤ ਮਾਰੀ ਆ ਵੇ ਆ ਲੱਤ ਮਾਰੀ ਇੱਥੇ ਸਾਡੀ ਮਤਲਬ ਸੇਵਾ ਪਾਣੀ ਵਾਲੀ ਜਗਾ ਸੀਗੀ ਇਹ ਤੇ ਉਹ ਲੱਤ ਮਾਰੀ ਉਹਦੇ ਤੇ ਸਾਰਾ ਕੁੰਡਾ ਕੰਡਾ ਛਾਣੇ ਜਿੰਦਾ ਹੀ ਪਟਦਾ ਜੀ ਦੇਖੋ ਜੀ ਸਾਡੇ ਨਾਲ ਇਹੋ ਜਿਹੇ ਹਾਲਾਤ ਹੋਏ ਹੋਏ ਆ ਏ ਤੁਸੀਂ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਹੋਏ ਆ ਪਿੰਡ ਦੇ ਵਿੱਚ ਨਸ਼ਾ ਤਸਕਰਾਂ ਨੇ ਅੱਠ ਘਰਾਂ ਨੂੰ ਅੱਗ ਲਾਤੀ ਤੇ ਘਰ ਵਾਲਿਆਂ ਨੇ ਜਾਨਾਂ ਕਿਵੇਂ ਬਚਾਈਆਂ ਆ ਆਪਣੀਆਂ ਸੱਤ ਅੱਠ ਜਾਨੇ ਤਾਂ ਜ਼ਖਮੀ ਹੋ ਗਿਆ ਕਿਸੇ ਨੂੰ ਵੱਢ ਗਿਆ ਕਿਸੇ ਦੀ ਬਾਹ ਤੋੜ ਕੇ ਜਿਨ੍ਹਾਂ ਨੇ ਜਾਨਾਂ ਬਚਾਈਆਂ ਉਹ ਕਹਿੰਦੇ ਉਹ ਸੁੱਕੀ ਜਿ ਨਹਿਮ ਦੇ ਉੱਤੇ ਉਹ ਕਹਿੰਦੇ ਅਸੀਂ ਉੱਥੇ ਬੈਠੇ ਰਹੇ ਰਾਤ ਦੇ 2-3 ਵਜੇ ਤੱਕ ਭਾਈ ਜੀ ਫਿਰ ਬੱਚੇ ਹੁੰਦੇ ਆ ਛੋਟੇ ਘਰਾਂ ਵਿੱਚ ਉਹਨਾਂ ਨੂੰ ਕਿਵੇਂ ਬਚਾਇਆ ਬੱਚੇ ਅਸੀਂ ਜਦੋਂ 11 ਵਜੇ ਉਧਰੋਂ ਕੰਗਾ ਪਛਾਦ ਸ਼ੁਰੂ ਹੋਇਆ ਤੇ ਉਹ ਬੱਚੇ ਅਸੀਂ ਜਦੋਂ ਖੜਕਾ ਸੁਣ ਕੇ ਤੇ ਬੱਚੇ ਅਸੀਂ ਉਦੋਂ ਆ ਕੋਠੇ ਦੇ ਉੱਤੇ ਟਪਾ ਕੇ ਪਹਿਲੀ ਗਲੀ ਪਾ ਕੇ ਤੇ ਆਪਦੇ ਮਤਲਬ ਜੀ ਦੇ ਹਾਂ ਘਰਾਂ-ਕੁਰਾਂ ਜਵਾੜ ਤੇ ਜਿਹਦੇ ਕੋਈ ਆਪਣੇ ਆਪ ਦੇ ਕੋਈ ਬੋਲਦੇ ਚੱਲਦੇ ਸੀ ਜੀ ਹਾਂਜੀ ਇਹ ਵਕੀਰ ਸਿੰਘ ਨੇ ਆਪਦੇ ਘਰੇ ਰੱਖੇ ਬੱਚੇ ਰਾਤ ਸਾਰੀ ਰਾਤ ਤੱਕ ਹਾਂਜੀ ਆ ਦੂਜਾ ਘਰ ਦੇਖ ਲਓ ਮੇਰੇ ਵੱਡੇ ਮੁੰਡੇ ਦਾ ਘਰ ਤੇ ਆ ਤੁਹਾਨੂੰ ਨਾਲ ਦਾ ਘਰ ਦਿਖਾ ਰਹੇ ਹਾਂ ਤਸਵੀਰਾਂ ਤੁਸੀਂ ਆ ਦੇਖ ਰਹੇ ਹੋ ਬਹੁਤ ਦੁੱਖ ਹੋ ਰਿਹਾ ਇਹ ਹਾਲਾਤ ਦੇਖ ਕੇ ਇਹ ਪੰਜਾਬ ਦੇ ਹਾਲਾਤ ਇੱਥੇ ਕੀ ਹਾਲਾਤ ਬਣਾਤੇ ਆ ਨਸ਼ਾ ਤਸਕਰਾਂ ਨੇ ਆ ਲੈਟਰ ਦਿਖਾ ਅੰਦਰ ਵੜਾਂਗੇ ਕੁਝ ਦਿਖ ਨਹੀਂ ਰਿਹਾ ਕਿਉਂਕਿ ਸਾਰਾ ਕਾਲਾ ਹੋਇਆ ਪਿਆ ਅੰਦਰੋਂ ਮਾਹੌਲ ਸਾਰੀ ਆਗ ਹੀ ਲਾਤੀ ਆ ਜਿੰਨਾ ਕਿ ਦਿਖਾ ਸਕਦੇ ਆ ਤੁਹਾਨੂੰ ਆ ਦੇਖੋ ਇੱਥੇ ਆ ਦੇਖੋ ਪੈਂਦੀ ਦਵਾ ਕਰਦਾ ਜੀ ਸਾਈਡ ਹੋਈਆਂ ਜੀ ਸਾਈਡ ਹੋਈਆਂ ਆ ਦੇਖੋ ਆ ਦਰਵਾਜ਼ਾ ਸੀ ਸਾਰਾ ਦਰਵਾਜ਼ਾ ਮਚਾਤਾ ਆ ਦੇਖੋ ਆ ਪੇਟੀ ਸੀ ਬੰਦਾ ਆਪ ਦੇ ਹਜ਼ਾਰਾ ਆਪਣਾ ਸਮਾਨ ਰੱਖਦਾ ਬੰਦਾ ਆਪਣੀ ਪੇਟੀ ਵਿੱਚ ਰੱਖਦਾ ਕਿਵੇਂ ਬੰਦਾ ਘਰ ਬਣਾਉਂਦਾ ਯਾਰ ਇਹ ਦੇਖੋ ਹਾਲਾਤ ਕੀ ਕਰਤੇ ਆ ਮੁੰਡੇ ਨੇ ਸਮਾਨ ਬਣਾਇਆ ਸੀ ਦੂਜੇ ਮੁੰਡੇ ਦੀਆਂ ਕੁੜੀਆਂ ਦੋ ਇਹ ਤੇ ਦੋ ਬੱਚੇ ਮੁੰਡੇ ਹੈਗੇ ਇਹਨੇ ਵੀ ਇੱਕ ਵੱਡੀ ਕੁੜੀ ਆ ਤੇ ਸਮਾਨ ਬਣਾ ਕੇ ਰੱਖਿਆ ਸੀ ਇਹ ਦਾਜ ਲਈ ਸਮਾਨ ਬਣਾਇਆ ਸੀ ਹਾਂ ਇਹ ਦੇਖੋ ਇਹ ਤਸਵੀਰਾਂ ਦੇਖੋ ਕਿ ਇਹ ਦਾਜ ਲਈ ਸਮਾਨ ਜੋੜਿਆ ਸੀ ਪਰਿਵਾਰ ਨੇ ਜਿਨ੍ਹਾਂ ਨੂੰ ਨਸ਼ਾ ਤਸਕਰਾਂ ਨੇ ਅੱਗ ਦੀ ਲਪੇਟ ਵਿੱਚ ਲਿਆਤਾ ਪੈਟਰੋਲ ਬੰਬ ਮਾਰੇ ਗਏ ਸ਼ਰਿਆਮ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਇਥੇ ਮਸ਼ੀਨ ਸਾੜੀਆ ਕਪੜੇ ਵਾਲੀ ਉਹ ਚਾਹੁੰਦੇ ਸੀਗੇ ਜਿਹੜੇ ਪਰਿਵਾਰ ਸਾਡੇ ਖਿਲਾਫ ਬੋਲਦੇ ਆ ਉਹਨਾਂ ਨੂੰ ਤਬਾਹ ਕਰ ਦੇਣਾ ਇਹੋ ਜਿਹਾ ਮਕਸਦ ਸੀ ਇਹਨਾਂ ਨਸ਼ਾ ਤਸਕਰਾਂ ਦਾ ਤੇ ਇਹਨਾਂ ਨੂੰ ਸਮਰਥਨ ਆ ਕਿਹਦਾ ਹੁਣ ਇਹ ਤੁਸੀਂ ਆਪ ਸੋਚੋ ਕਿ ਸਰਕਾਰ ਨੇ ਹਜੇ ਤੱਕ ਇਹ ਮਸਲਾ ਹੱਲ ਨਹੀਂ ਕੀਤਾ ਪ੍ਰਸ਼ਾਸਨ ਨੇ ਹਜੇ ਤੱਕ ਕੁਝ ਨਹੀਂ ਕੀਤਾ ਹਾਂਜੀ ਭੈਣੇ ਹਜੇ ਵੀ ਸਰਪੰਚ ਜੀ ਧਮਕਾ ਦਿੰਦਾ ਕਹਿੰਦਾ ਇਹ ਕੁੜੀ ਤਾਂ ਗਲਤ ਬੋਲਦੀ ਆ ਮੇਰੇ ਬਰ ਖਿਲਾਫ ਬੋਲੀ ਜਾਂਦੀ ਆ ਬਿਨਾ ਗੱਲ ਤੋਂ ਕਹਿੰਦਾ ਕੋਈ ਗਲਤੀ ਨਹੀਂ ਕਹਿੰਦਾ ਸਾਡੀ ਤਾਂ ਕਹਿੰਦਾ ਇਹ ਤਾਂ ਨਜਾਇਜ਼ ਮੇਰੇ ਤੇ ਇਲਜ਼ਾਮ ਲਾਈ ਜਾਂਦੀ ਆ ਉਹਦੇ ਤੱਕ ਲਾ ਦੋ ਹਾਂਜੀ ਤੇ ਆਹੀ ਗੱਲ ਕੀਤੀ ਜੀ ਉਹਦੇ ਘਰੇ ਸਾਨੂੰ ਧਮਕੀ ਦਿੱਤੀ ਸੀਗੀ ਅਸੀਂ ਪੰਜ ਬੁੜੂងਾਂ ਹੀ ਗਈਆਂ ਸੀ ਉਹਦੇ ਘਰੇ ਮਿੰਤ ਕਰਨ ਵਾਸਤੇ ਭੈਣੇ ਪ੍ਰਸ਼ਾਸਨ ਚ ਕੋਈ ਨਹੀਂ ਆਇਆ ਕੋਈ ਨਹੀਂ ਜੀ ਆਇਆਗਾ ਅਸੀਂ ਕਿਹਾ ਸੀ ਇਹ ਗੱਲ ਵੀ ਤੁਸੀਂ ਹੁਣ ਟਿਕਾ ਕਰ ਦੋ ਸਾਡਾ ਪੁਲਿਸ ਵਾਲਿਆਂ ਨੇ ਤਾਂ ਨਹੀਂ ਸੁਣੀਗੀ ਵੀ ਅਸੀਂ ਤੁਹਾਡੇ ਕੋਲੇ ਆਏ ਆ ਮੋਢੀ ਬੰਦੇ ਕੋਲੇ ਤੁਸੀਂ ਟਿਕਾ ਕਰੋ ਕਹਿੰਦਾ ਨਾ ਜੀ ਕਹਿੰਦਾ ਵੀ ਕੋਈ ਗੱਲ ਨਹੀਂ ਕਰਦਾ ਮੈਂ ਉਹ ਨਾ ਮੌਕਾ ਦੇਖਦਾ ਫਿਰ ਮੈਂ ਤੁਹਾਨੂੰ ਦੱਸਦਾ ਤੇ ਆਇਆ ਵੀ ਨਹੀਂ ਮੌਕਾ ਦੇਖਣ ਉੱਥੇ ਹੀ ਮੁੜ ਕੇ ਹਮਲਾ ਕਰਨ ਲੱਗਾ ਮੁੰਡਾ ਉਹ ਮੇਰੇ ਤੇ ਹੀ ਕਹਿੰਦਾ ਕਹਿੰਦਾ ਵੀ ਆਇਆ ਕਰਕੇ ਆ ਕੁੜੀ ਨੂੰ ਜਾਨੋਂ ਮਾਰੂੰਗਾ ਉਹਨੇ ਇੱਕ ਵਾਰੀ ਵੀ ਨਹੀਂ ਸਰਪੰਚ ਨੇ ਕਿਹਾ ਵੀ ਇਹ ਕੁੜੀ ਨੂੰ ਤੂੰ ਇਹ ਗੱਲ ਕੀ ਕਹੀ ਆ ਨਾ ਹਾਂਜੀ ਮੇਰੇ ਤੇ ਲਾਈ ਸੀ ਸਰਪੰਚ ਲਈ ਸੀ ਜੀ ਹਾਂਜੀ ਮੇਰੇ ਤੇ ਚਲਾਉਂਦਾ ਸੀ ਕਿਰਪਾਨ ਫਿਰ ਮੇਰੇ ਤੇ ਗੱਡੀ ਚੜਾ ਹੁੰਦਾ ਸੀ ਜੀ ਗੱਡੀ ਜਦੋਂ ਚੜਾਉਣ ਲੱਗਾ ਸਰਪੰਚ ਨੇ ਇੱਕ ਵਾਰ ਫੇਰ ਵੀ ਨਹੀਂ ਕਿਹਾ ਵੀ ਤੂੰ ਗੱਡੀ ਚੜਾ ਕਿਉਂ ਚੜਾਉਣਾ ਕੁੜੀ ਤੇ ਮੈਨੂੰ ਪੁੱਠਾ ਸਿੱਧਾ ਐਡਾ ਗੰਦੇ ਤੋਂ ਗੰਦੇ ਲੱਭਜ ਬੋਲੇ ਸਰਪੰਚ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਤੂੰ ਇਹਦੀ ਜਿੱਤ ਬਾਰੇ ਕੀ ਗੱਲਾਂ ਕਰਨਾ ਪਿਆ ਫਿਰ ਮੈਨੂੰ ਉੱਥੇ ਰਾਜ ਚੱਕੀ ਕੋਲੇ ਵੀ ਘੇਰਦੀ ਗੋਸ਼ਟ ਕੀਤੀ ਉਹਨੇ ਮੈਂ ਕੱਲੀ ਸੀਗੀ ਉਸ ਤੋਂ ਬਾਅਦ ਵਿਚਾਰਨਾ ਇਹ ਮੇਰੇ ਨਾਲ ਰਲੀਆਂ ਨਾਲ ਰਲ ਕੇ ਫਿਰ ਅਸੀਂ ਇਕੱਠੇ ਘਰ ਚਾਂਗਾਂ ਹੌਲੀ ਹੌਲੀ ਗਾਂ ਆ ਕੇ ਆਥਨ ਵੇਲੇ ਤਾਂ ਉਹਨੇ ਇਹ ਕੰਮਕਾਰੀ ਦਿੱਤਾ 11 ਦੇ ਵਿੱਚ ਵਿੱਚ ਤੇ ਜਵਾਕ ਅਸੀਂ ਬਹੁਤ ਮੁਸ਼ਕਲ ਨਾਲ ਮੈ ਇਧਰ ਬਾਬੇ ਕੇ ਘਰੇ ਸਿੱਟੇ ਬਾਬਾ ਵਿਚਾਰਾ ਜਾਉਂਦਾ ਵਸਦਾ ਰਵੇ ਉਹਨੇ ਸਾਡੇ ਬੱਚਿਆਂ ਨੂੰ ਪੂਰੇ ਧਿਆਨ ਨਾ ਰੱਖਿਆ ਆਪ ਅਸੀਂ ਕੋਠਿਆਂ ਉੱਤੇ ਹੀ ਖੇਤਾਂ 'ਚ ਜਾ ਕੇ ਰਾਤ ਕੱਤੀ ਜੀ ਇਹ ਇਹ ਤਸਵੀਰਾਂ ਤੁਸੀਂ ਦੇਖਿਆ ਨੇ ਇਹ ਤਸਵੀਰਾਂ ਤੁਸੀਂ ਦੇਖਿਆ ਨੇ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ ਕਿਉਂ ਜੇ ਹਾਲਾਤ ਆ ਪਰਿਵਾਰ ਦੇ ਤੁਸੀਂ ਦੇਖੇ ਨੇ ਤੇ ਹਜੇ ਵੀ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਆ ਸਰਪੰਚ ਦਾ ਨਾਮ ਲੈ ਰਹੀ ਆ ਸਰਪੰਚ ਦਾ ਕੰਮ ਹੁੰਦਾ ਪਿੰਡ ਨੂੰ ਸੰਭਾਲ ਕੇ ਰੱਖਣਾ ਤੇ ਹਾਲਾਤ ਦੇਖ ਸਕਦੇ ਹੋ ਪਿੰਡ ਦਾ ਮੁਖੀ ਹੁੰਦਾ ਸਰਪੰਚ ਤੁਸੀਂ ਦੇਖ ਸਕਦੇ ਹੋ ਹਜੇ ਤੱਕ ਸਰਪੰਚ ਇਹਨਾਂ ਕੋਲ ਨਹੀਂ ਆਇਆ ਉੱਤੋਂ ਧਮਕੀਆਂ ਪਰਿਵਾਰ ਵਾਲੇ ਦੱਸ ਰਿਹਾ ਇਹਨਾਂ ਨੂੰ ਧਮਕੀਆਂ ਦੇ ਰਿਹਾ ਨਸ਼ਾ ਤਸਕਰ ਤੇ ਸਰਪੰਚ ਦੇ ਸਾਹਮਣੇ ਦੇ ਰਿਹਾ ਕਿੱਡੀ ਸ਼ਰਮ ਦੀ ਗੱਲ ਆ